ਦੇਖੋ ਦੋਸਤੋ, ਕੀ ਹਾਲ ਕਰਤਾ ਟਰੈਕਟਰ ਦਾ। ਦੇਖੋ, ਬਿਲਕੁਲ ਨਵਾਂ ਟਰੈਕਟਰ ਹੈ, ਬਿਲਕੁਲ ਹੀ ਨਵਾਂ ਨੁੱਕ ਟਰੈਕਟਰ ਸੀ, ਤਿਆਰ ਕਰਵਾਇਆ ਹੋਇਆ ਸੀ ਦੋਸਤੋ। ਡਾਇਨਾਸੌਰ ਪਿੱਛੇ ਲਿਖਿਆ ਹੈ, ਦੇਖ ਸਕਦੇ ਹੋ ਤੁਸੀਂ, ਪਰ ਤਿਆਰ ਵੀ ਬਹੁਤ ਸੋਹਣਾ ਕਰਵਾਇਆ ਹੋਇਆ। ਸੂਏ ਮਾਰੇ ਖੜੇ ਟਰੈਕਟਰ ਦੇ ਵਿੱਚ, ਟਾਇਰਾਂ ਦੇ ਵਿੱਚ, ਅਤੇ ਭੰਨ ਵੀ ਕਾਫੀ ਦਿੱਤਾ। ਆਜੋ ਵੀਡੀਓ ਪੂਰੀ ਦੇਖਿਓ। ਜਦੋਂ ਇਹ ਬਾਰਡਰ ਤੇ ਗਿਆ ਸੀ, ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਕਿ ਕਿਸ ਤਰ੍ਹਾਂ ਗਿਆ ਸੀ, ਉਸ ਟਾਈਮ ਕਹੇ ਜਿਹਾ ਸੀ ਤੇ ਕੀ ਕੀ ਭੰਨਿਆ, ਤੁਹਾਨੂੰ ਪਤਾ ਲੱਗ ਜੂਗਾ। ਆਜੋ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਕੀ ਕੁਝ ਭੰਨਿਆ ਇਹਦਾ, ਤੇ ਪੂਰੀ ਵੀਡੀਓ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ, ਕਿਉਂਕਿ ਲਾਸਟ ਦੇ ਵਿੱਚ ਆਪਾਂ ਉਹ ਵੀਡੀਓ ਵੀ ਲਾਵਾਂਗੇ ਜਦੋਂ ਇਹ ਬਾਰਡਰ ਵੱਲ ਜਾ ਰਿਹਾ ਸੀ, ਕਿਉਂਕਿ ਇਹ ਜਿਹੜਾ ਬੈਰੀਕੇਡ ਖਿੱਚਣ ਵਾਸਤੇ, ਪੱਥਰਾਂ ਨੂੰ ਖਿੱਚਣ ਵਾਸਤੇ ਲਾਇਆ ਗਿਆ ਸੀ, ਇਹਦੇ ਪਿੱਛੇ ਜਿਹੜਾ ਰੱਸਾ ਵੀ ਬੰਨਿਆ ਗਿਆ ਸੀ। ਆਓ ਦਿਖਾਉਂਦੇ ਆ ਤੁਹਾਨੂੰ। ਕੀ ਵੱਜਿਆ ਕੀ ਹੈ ਬਾਈ ਇਹਦੇ?
ਸੂਏ ਮਾਰ ਕੇ ਗਿਆ।
ਸੂਏ ਮਾਰ ਕੇ ਗਿਆ। ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ ਬਸ?
ਆਹ ਡੈਕ ਤੇ ਬਈ ਆਰ ਐਸ ਐਸ ਦੇ ਬੰਦੇ ਯਾਰ ਆ ਫੱਟੀ ਤੇ ਚੜ ਕੇ ਲੱਤਾਂ ਮਾਰ ਕੇ ਗਿਆ ਫੋਟੋਆਂ ਵੀ।
ਆਰ ਹਾਂ ਹਾਂ ਹਾਂ। ਅੱਛਾ।
ਆਹ ਦੇਖਾ, ਭੰਨ ਵੀ ਗਏ ਆ। ਫੱਟੀ ਤੇ ਚੜ ਕੇ ਨਾ ਲੱਤਾਂ ਵੀ ਮਾਰ ਕੇ ਗਏ ਉਹ।
ਕਿਹਨੇ? ਉਧਰੋਂ ਮਾਰੀਆਂ ਉਹਨਾਂ ਨੇ?
ਹਾਂ, ਉਹਨਾਂ ਯਾਰ ਬੰਦੇ ਜਿਹੜੇ ਹੈ ਸੀ ਆਪਣੇ ਜਿਹਨੇ ਆਰ ਐਸ ਦੇ ਬੰਦੇ ਆ।
ਇੱਥੇ ਵੀ ਮਾਰ ਕੇ ਗਏ?
ਹਾਂ ਬਈ, ਲੱਤਾਂ ਮਾਰ ਕੇ ਗਿਆ ਫੱਟੀ ਤੇ ਖੜ ਕੇ।
ਅੱਛਾ।
ਹਾਂ।
ਟਾਇਰਾਂ 'ਚ ਵੀ ਸੂਏ ਮਾਰੇ?
ਹਾਂ, ਦੋਨਾਂ ਟਾਇਰਾਂ ਤੇ ਸੂਏ ਮਾਰਦਾ, ਡਿੱਪਰ ਡੁੱਪਰ।
ਚਲਾ ਕੌਣ ਰਿਹਾ ਸੀ ਮੁੰਡਾ ਇਹਨੂੰ?
ਚਲਾ ਤਾਂ ਯਾਰ ਤੇ ਖੜਿਆ ਹੋਇਆ ਸੀ।
ਅੱਛਾ, ਇੱਧਰਲੇ ਪਾਸੇ ਖੜਿਆ ਸੀ?
ਆਪਣੇ ਵਾਲੇ ਬੰਨੇ ਖੜਿਆ ਸੀਗਾ, ਉਹਨਾਂ ਨੇ ਗੋਲੇ ਛੱਡਤੇ, ਫਿਰ ਉਹ ਅੱਗੇ ਵਧਿਆ।
ਅੱਛਾ।
ਅੱਗੇ ਵਧ ਕੇ ਮਾਰਿਆ ਬਈ। ਖੜੇ ਸੀ, ਇਹ ਕਿਹੜਾ ਚੱਲਦਾ ਸੀਗਾ ਯਾਰ?
ਇਹਦਾ ਜਦੋਂ ਉਹ ਕਰੇ ਫੇਰ ਲੈ ਕੇ ਆਇਆ ਬਾਈ।
ਨਾ ਨਾ ਯਾਰ, ਇਹ ਤਾਂ ਅਸੀਂ ਬੈਠੇ ਸੀਗੇ ਯਾਰ।
ਤਾਂ ਫੇਰ ਵੀ ਕੱਢ ਲਏ ਤੁਸੀਂ ਟਰੈਕਟਰ।
ਲੱਕੀ, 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 ਇੱਕ ਮਿੰਟ। ਓਏ ਬਾਈ, ਇਹਨੂੰ ਕੱਲੇ ਨੂੰ ਬਿਠਾ ਕੇ ਪਿੱਛੇ ਨਾ ਭੱਜ। ਓਏ ਹੁਣ ਤਾਂ ਕੱਲਾ ਵਿਚਾਰਾ ਫਸ ਗਿਆ, ਸਾਰੇ ਨਾਲ ਚੱਲੋ।
ਨਹੀਂ ਹਟਦਾ।
ਓਏ ਮੈਂ ਭੱਜਣ ਦਾ ਖਾਦਾ ਨਾ। ਓਏ ਡਾਂਗਾ ਲਿਆਓ ਯਾਰ, ਡਾਂਗਾ ਲਿਆਓ ਯਾਰ। ਵੀਰ, ਕੱਲੇ ਬਾਈ ਨੂੰ ਬਿਠਾ ਕੇ ਪਿੱਛੇ ਭੱਜਣ ਦੀ ਨਾ।
ਉਹ ਜਾਣਾ ਹੀ ਨਹੀਂ, ਚੱਲ।
ਹਜੇ ਨਹੀਂ ਜਾਣਾ, ਖੜ ਜਾ।
ਪਿੱਛੇ ਦੇਖੋ ਪੁਲਿਸ ਕਿੰਨਾ ਫਿਰਦਾ। ਨਹੀਂ ਪੁਰਾਣੇ ਤੁਹਾਡੀ।